ਇਹ ਜੀ ਮਿਤੀ ਅਠਾਈ ਇੱਕ ਦੋ ਹਜ਼ਾਰ ਛੱਬੀ ਦੀ ਗੱਲ ਆ। ਅਲੀਸ਼ਾ ਸਰੀਨ ਲੜਕੀ ਆ, ਸਾਡੇ ਪੁਤਲੀ ਘਰ ਰਹਿੰਦੀ ਆ ਤੇ ਦਸਵੀਂ ਕਲਾਸ ਚ ਪੜ੍ਹਦੀ ਆ। ਉਹ ਸ਼ਾਮ ਨੂੰ ਸਾਢੇ ਪੰਜ ਵਜੇ ਆਪਣੇ ਟਿਊਸ਼ਨ ਤੋਂ ਪੜ੍ਹ ਕੇ ਤੇ ਆਪਣੇ ਘਰ ਨੂੰ ਜਾ ਰਹੀ ਸੀ ਤੇ ਦੋ ਲੜਕਿਆਂ ਨੇ ਉਹਦਾ ਫੋਨ ਖੋਹ ਕੇ ਤੇ ਲੈ ਗਏ। ਉਹ ਅਸੀਂ ਕੈਮਰੇ ਖੰਗਾਲਦੇ ਉਹਨਾਂ ਤੱਕ ਪਹੁੰਚੇ ਆ। ਉਹਨਾਂ ਦੋਵਾਂ ਲੜਕਿਆਂ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਂ ਹੈਗੇ ਨੇ ਜਸਦੀਪ ਸਿੰਘ, ਇਹ ਰਣੀਕੇ ਦਾ ਰਹਿਣ ਵਾਲਾ, ਤੇ ਅੰਸ਼ਪ੍ਰੀਤ ਸਿੰਘ ਹੈ ਜੀ, ਇਹ ਲੱਦੋਵਾਲ ਦਾ ਰਹਿਣ ਵਾਲਾ, ਥਾਣੇ ਘਰਿੰਡੇ ਦੇ ਆ ਦੋਵੇਂ। ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਤੇ ਇਹਨਾਂ ਪਾਸੋਂ ਜਿਹੜਾ ਲੜਕੀ ਦਾ ਖੋਇਆ ਹੋਇਆ ਫੋਨ ਬਰਾਮਦ ਕੀਤਾ। ਜਿਹੜੀ ਐਕਟਿਵਾ ਤੇ ਇਹਨਾਂ ਨੇ ਖੋਹ ਕੀਤੀ, ਉਹੀ ਐਕਟਿਵਾ ਜਿਹੜੀ ਹੈ ਬਰਾਮਦ ਕਰ ਲਈ ਆ। ਇਹਨਾਂ ਕੋਲੋਂ ਇੱਕ ਹੋਰ ਚਾਰ ਐਕਟਿਵਾ ਚੋਰੀ ਦੀਆਂ ਜਿਹੜੀਆਂ ਨੇ, ਉਹ ਵੀ ਅਸੀਂ ਬਰਾਮਦ ਕੀਤੀਆਂ ਨੇ, ਜਿਹੜੇ ਸਾਡੇ ਕੋਲ ਹੁਣ ਪੁਲਿਸ ਰਿਮਾਂਡ ਤੇ ਚੱਲ ਰਹੇ ਆ। ਤਫਤੀਸ਼ ਜਾਰੀ ਆ, ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।